ਦੋਸਤੋ, UK ਤੋਂ ਇੱਕ ਬਹੁਤ ਮਾੜੀ ਖਬਰ ਆ ਰਹੀ ਹੈ ਸਿੱਖ ਬੱਚੀ ਤੋਂ ਰਿਲੇਟਡ। ਜੀ ਹਾਂ ਦੋਸਤੋ, ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਐਂਡ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਇਸ ਦੇ ਵਿੱਚ ਸਾਰਾ ਕੁਝ ਦੱਸੀ ਜਾਊਗਾ ਕਿ ਕੀ ਗੱਲਬਾਤ ਹੋਈ ਸੀ। ਇੱਕ ਪਾਕਿਸਤਾਨੀ, ਜੀ ਹਾਂ ਦੋਸਤੋ, ਇੱਕ ਪਾਕਿਸਤਾਨੀ ਦੇ ਵੱਲੋਂ ਇੱਕ ਸਿੱਖ ਬੱਚੀ 15 ਸਾਲ ਦੀ ਜੋ ਉਸ ਨੂੰ ਆਪਣੇ ਫਲੈਟ ਤੇ ਰੱਖਿਆ ਗਿਆ 5-6 ਘੰਟੇ ਅਤੇ ਹੋਰ ਵੀ ਆਪਣੇ ਯਾਰਾਂ ਦੋਸਤਾਂ ਨੂੰ ਬੁਲਾ ਕੇ। ਇਹਨਾਂ ਦਾ ਇਹੀ ਕੰਮ ਹੁੰਦਾ ਹੈ ਦੋਸਤੋ ਪਾਕਿਸਤਾਨੀਆਂ ਦਾ। ਸੋ ਇਹਨਾਂ ਤੋਂ ਬਚ ਕੇ ਰਿਹਾ ਕਰੋ। ਸੋ ਇਹ ਅਵੇਅਰਨੈਸ ਆ, ਕਿਉਂਕਿ ਆਪਣੇ ਵਾਲੇ ਇਹਨਾਂ ਨੂੰ ਆਪਣਾ ਮੰਨਦੇ ਨੇ, ਪਰ ਇਹ ਆਪਣਿਆਂ ਨੂੰ ਆਪਣਾ ਨਹੀਂ ਮੰਨਦੇ। ਇਹ ਗੱਲ ਧਿਆਨ ਦੇ ਵਿੱਚ ਰੱਖ ਲਿਓ ਦੋਸਤੋ। ਜਿਹੜੇ ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਸੋ ਜਿਹੜੇ ਜਿਹੜੇ ਵੀ UK ਦੇ ਵਿੱਚ ਰਹਿ ਰਹੇ ਨੇ, ਆਪਣਾ ਆਪਣਾ ਧਿਆਨ ਰੱਖੋ। ਇੱਥੇ ਜਾਲ ਇੱਦਾਂ ਫੈਲਾਏ ਜਾਂਦੇ ਨੇ ਇਹਨਾਂ ਪਾਕਿਸਤਾਨੀਆਂ ਦੇ ਵੱਲੋਂ। ਇਹਨਾਂ ਦੇ ਸਕੰਜੇ ਦੇ ਵਿੱਚ ਕੋਈ ਨਾ ਆਇਓ। ਬੇਸ਼ੱਕ ਇਹ ਮੂੰਹ ਦੇ ਮਿੱਠੇ ਨੇ, ਉੱਤੋਂ ਇਹ ਕੁਝ ਹੋਰ ਹੁੰਦੇ ਨੇ, ਅੰਦਰੋਂ ਇਹ ਕੁਝ ਹੋਰ ਹੁੰਦੇ ਨੇ। ਇਹਨਾਂ ਨੂੰ ਇਹੀ ਸਿਖਾਇਆ ਜਾਂਦਾ ਹੈ ਵੀ ਸਿੱਖਾਂ ਦੇ ਬੱਚਿਆਂ ਨੂੰ ਇੱਦਾਂ ਕਰੋ, ਇੱਦਾਂ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਓ ਅਤੇ ਇੱਦਾਂ ਉਹਨਾਂ ਦੇ ਨਾਲ ਇਹ ਕੰਮ ਕਰੋ, ਇਹ ਗਲਤ ਕੰਮ ਕਰੋ। ਸੋ ਜਿੰਨੇ ਵੀ UK ਦੇ ਵਿੱਚ ਬੱਚੇ ਬੱਚੀਆਂ ਰਹਿ ਰਹੇ ਨੇ, ਉਹਨਾਂ ਦੇ ਕੋਲ ਇਹ ਵੀਡੀਓ ਸ਼ੇਅਰ ਕਰ ਦਿਓ।